ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਕੋਈ ਕਹਾਣੀ ਨਹੀਂ, ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਸੱਚੀ ਘਟਨਾ। ਇਹ ਘਟਨਾ ਦੋ ਹਜ਼ਾਰ ਬਾਰਾਂ ਦੇ ਵਿੱਚ ਦਿੱਲੀ ਦੇ ਵਿੱਚ ਵਾਪਰੀ ਸੀ। ਜਿਹੜੀ ਸੱਚੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ, ਸ਼ਾਇਦ ਕੋਈ ਵਿਰਲਾ ਹੀ ਇਨਸਾਨ ਹੋਊ ਇਸ ਘਟਨਾ ਬਾਰੇ ਜਿਸ ਨੂੰ ਨਾ ਪਤਾ ਹੋਵੇ। ਦੋ ਹਜ਼ਾਰ ਬਾਰਾਂ ਦੇ ਵਿੱਚ ਦਿੱਲੀ ਦੇ ਸਰਸਵਤੀ ਇਲਾਕੇ ਦੇ ਵਿੱਚ ਇੱਕ ਮੁੰਡਾ ਤੇ ਇੱਕ ਕੁੜੀ ਬਹੁਤ ਮਾੜੀ ਹਾਲਤ ਦੇ ਵਿੱਚ ਰੋਡ ਤੇ ਪਏ ਸੀ। ਉਹਨਾਂ ਦੀ ਹਾਲਤ ਵੇਖ ਕੇ ਇੱਦਾਂ ਲੱਗਦਾ ਸੀ ਕਿ ਜਿਵੇਂ ਉਹਨਾਂ ਨੂੰ ਕਿਸੇ ਨੇ ਬੁਰੀ ਤਰ੍ਹਾਂ ਜ਼ਖਮੀ ਕਰਕੇ ਉੱਥੇ ਸੁੱਟ ਦਿੱਤਾ ਹੋਵੇ। ਪੁਲਿਸ ਜਿਹੜੀ ਪੈਟਰੋਲਿੰਗ ਤੇ ਹੁੰਦੀ ਆ, ਉੱਥੋਂ ਦੀ ਲੰਘਦੀ ਆ ਤੇ ਉਹ ਮੇਨ ਆਫਿਸ ਦੇ ਵਿੱਚ ਫੋਨ ਕਰਦੇ ਆ ਕਿ ਐਮਰਜੈਂਸੀ ਆ, ਤੁਸੀਂ ਪੀ ਸੀ ਆਰ ਦੀ ਟੀਮ ਭੇਜੋ। ਐਂਬੂਲੈਂਸ ਆਉਂਦੀ ਆ, ਪੀ ਸੀ ਆਰ ਦੀ ਟੀਮ ਵੀ ਆਉਂਦੀ ਆ ਤੇ ਉਸ ਮੁੰਡੇ ਤੇ ਕੁੜੀ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ। ਉਸ ਤੋਂ ਬਾਅਦ ਦਿੱਲੀ ਦੀ ਇੱਕ ਸੀਨੀਅਰ ਅਧਿਕਾਰੀ ਅਨੂ ਸ੍ਰੀਵਾਸਤਵ ਨੂੰ ਫੋਨ ਆਉਂਦਾ ਕਿ ਮੈਡਮ, ਤੁਸੀਂ ਜਲਦੀ ਨਾਲ ਸਰਕਾਰੀ ਹਸਪਤਾਲ ਪਹੁੰਚੋ, ਇੱਥੇ ਬਹੁਤ ਵੱਡੀ ਐਮਰਜੈਂਸੀ ਆਈ ਆ। ਅਨੂ ਸ੍ਰੀਵਾਸਤਵ ਆਪਣੇ ਪਤੀ ਨੂੰ ਕਹਿੰਦੀ ਆ ਕਿ ਤੁਸੀਂ ਖਾਣਾ ਖਾ ਕੇ ਆਰਾਮ ਨਾਲ ਸੌਂ ਜਾਣਾ, ਐਮਰਜੈਂਸੀ ਆ, ਮੈਂ ਚੱਲੀ ਆ। ਉਹਦੇ ਪਤੀ ਵੀ ਸੀਨੀਅਰ ਪੁਲਿਸ ਅਧਿਕਾਰੀ ਸੀ, ਇਸ ਕਰਕੇ ਉਹਨਾਂ ਨੂੰ ਪੁਲਿਸ ਦੀ ਡਿਊਟੀ ਦਾ ਪਤਾ ਸੀ ਕਿ ਪਤਾ ਨਹੀਂ ਕਿਹੜੇ ਵੇਲੇ ਕਾਲ ਆ ਜੇ ਤੇ ਜਾਣਾ ਪਵੇ। ਤਾਂ ਉਹਦੇ ਪਤੀ ਕਹਿੰਦੇ ਆ ਕਿ ਤੁਸੀਂ ਧਿਆਨ ਨਾਲ ਜਾਓ। ਜਿਹੜੀ ਅਨੂ ਆ, ਉਹ ਚਲੀ ਜਾਂਦੀ ਆ। ਜਾ ਕੇ ਉਹ ਜਦੋਂ ਹਸਪੀਟਲ ਦੇ ਵਿੱਚ ਆਪਣੇ ਪੁਲਿਸ ਕਰਮੀਆਂ ਨੂੰ ਮਿਲਦੀ ਆ ਤਾਂ ਉਹਨਾਂ ਨੂੰ ਪੁੱਛਦੀ ਆ ਕਿ ਕੀ ਗੱਲ ਹੋਈ ਆ। ਤਾਂ ਇੱਕ ਪੁਲਿਸ ਕਰਮੀ ਦੱਸਦਾ ਕਿ ਇੱਕ ਕੁੜੀ ਜਿਹਦੀ ਹਾਲਤ ਬਹੁਤ ਹੀ ਜ਼ਿਆਦਾ ਨਾਜ਼ੁਕ ਆ, ਜਿਹਦੇ ਸਰੀਰ ਦੇ ਵਿੱਚੋਂ ਥਾਂ ਥਾਂ ਤੋਂ ਖੂਨ ਨਿਕਲ ਰਿਹਾ, ਉਹਦੇ ਸਰੀਰ ਦੇ ਥਾਂ ਥਾਂ ਤੇ ਦੰਦੀਆਂ ਵੱਢ ਕੇ ਜਿਹੜਾ ਮਾਸ ਆ ਉਹ ਵੀ ਪੱਟਿਆ ਗਿਆ ਤੇ ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚੋਂ ਬਹੁਤ ਜ਼ਿਆਦਾ ਖੂਨ ਵਗ ਰਿਹਾ। ਇਸ ਤਰ੍ਹਾਂ ਲੱਗਦਾ ਕਿ ਉਸ ਕੁੜੀ ਨਾਲ ਬਹੁਤ ਦਰਿੰਦਗੀ ਹੋਈ ਆ। ਇੱਕ ਮੁੰਡਾ, ਮੁੰਡੇ ਦੀ ਹਾਲਤ ਕੋਈ ਜ਼ਿਆਦਾ ਗੰਭੀਰ ਨਹੀਂ, ਪਰ ਉਹ ਵੀ ਜ਼ਖਮੀ ਆ। ਚਲੋ ਪੁਲਿਸ ਅਧਿਕਾਰੀ ਆ ਜਿਹੜੀ ਉਹ ਜਾਂਦੀ ਆ, ਜਾ ਕੇ ਕੁੜੀ ਕੋਲ ਜਦੋਂ ਅੰਦਰ ਹੈ ਨਾ ਵਾਰਡ ਦੇ ਵਿੱਚ ਜਾਂਦੀ ਆ ਤਾਂ ਉਹ ਵੇਖਦੀ ਆ ਕਿ ਕੁੜੀ ਦੀ ਜਿਹੜੀ ਕੰਡੀਸ਼ਨ ਆ ਉਹ ਬਹੁਤ ਜ਼ਿਆਦਾ ਮੰਦੀ ਹੁੰਦੀ ਆ। ਉਹ ਡਾਕਟਰ ਨਾਲ ਗੱਲ ਕਰਦੀ ਆ ਤਾਂ ਡਾਕਟਰ ਦੱਸਦੇ ਆ ਕਿ ਇਸ ਕੁੜੀ ਨਾਲ ਸਮੂਹਿਕ ਬਲਾਤਕਾਰ ਦੇ ਨਾਲ ਨਾਲ ਬਹੁਤ ਦਰਿੰਦਗੀ ਹੋਈ ਆ, ਕਿਉਂਕਿ ਬਲਾਤਕਾਰ ਤੋਂ ਬਾਅਦ ਜਿਹੜੇ ਦੋਸ਼ੀ ਸੀ ਉਹਨਾਂ ਨੇ ਕੁੜੀ ਨੂੰ ਇੰਨੇ ਕੁ ਫਿਜ਼ੀਕਲ ਤਸੀਹੇ ਦਿੱਤੇ ਕਿ ਉਹਦੇ ਪ੍ਰਾਈਵੇਟ ਅੰਗਾਂ ਦੇ ਵਿੱਚ ਲੋਹੇ ਦੀ ਰਾਡ ਪਾਈ ਗਈ, ਜਿਹਦੇ ਨਾਲ ਉਹਦੀਆਂ ਅੰਦਰਲੇ ਔਰਗਨ ਸੀ ਉਹ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਚੁੱਕੇ ਸੀ। ਬਾਕੀ ਡਾਕਟਰ ਕਹਿ ਰਹੇ ਸੀ ਕਿ ਸਕੈਨ ਵਗੈਰਾ ਕਰਨੀ ਆ, ਸਾਰੀ ਰਿਪੋਰਟ ਆ ਜਿਹੜੀ ਉਹ ਸਕੈਨ ਤੋਂ ਬਾਅਦ ਸਾਹਮਣੇ ਆਊ, ਪਰ ਮੌਜੂਦਾ ਸਥਿਤੀ ਲੜਕੀ ਦੀ ਬਹੁਤ ਹੀ ਜ਼ਿਆਦਾ ਮਾੜੀ ਸੀ। ਇਹ ਗੱਲ ਸੁਣ ਕੇ ਪੁਲਿਸ ਅਧਿਕਾਰੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਕਹਿੰਦੀ ਆ ਕਿ ਮੈਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਲੱਭ ਕੇ ਸਲਾਖਾਂ ਦੇ ਪਿੱਛੇ ਕਰੂੰਗੀ। ਉਹ ਇੱਕ ਮੁਟਿਆਰ ਧੀ ਦੀ ਮਾਂ ਸੀ ਤੇ ਨਾਲ ਨਾਲ ਉਹ ਇੱਕ ਔਰਤ ਵੀ ਸੀ। ਅਕਸਰ ਆਪਾਂ ਕਹਿ ਦਿੰਦੇ ਹਾਂ ਕਿ ਪੁਲਿਸ ਵਾਲੇ ਆ ਜਿਹੜੇ ਉਹ ਨਿਰਦਈ ਹੁੰਦੇ ਨੇ, ਪੱਥਰ ਦਿਲ ਹੁੰਦੇ ਨੇ, ਪਰ ਸਾਰੇ ਪੁਲਿਸ ਅਧਿਕਾਰੀ ਪੱਥਰ ਦਿਲ ਨਹੀਂ ਹੁੰਦੇ। ਅਨੂ ਸ੍ਰੀਵਾਸਤਵ ਉਸ ਕੁੜੀ ਬਾਰੇ ਜਾਣ ਕੇ ਬਹੁਤ ਦੁਖੀ ਹੁੰਦੀ ਆ ਤੇ ਉਹ ਇਹ ਠਾਣ ਲੈਂਦੀ ਆ ਕਿ ਹੁਣ ਮੈਂ ਓਨਾ ਟਾਈਮ ਘਰੇ ਨਹੀਂ ਜਾਣਾ ਜਿੰਨਾ ਟਾਈਮ ਦੋਸ਼ੀਆਂ ਨੂੰ ਪਕੜਵਾ ਨਹੀਂ ਲੈਂਦੀ। ਉਹ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ ਕਿ ਤੁਸੀਂ ਖਾਣਾ ਖਾ ਕੇ ਸੌਂ ਜਾਓ, ਇੱਥੇ ਕੇਸ ਆ ਜਿਹੜਾ ਬਹੁਤ ਐਮਰਜੈਂਸੀ ਕੇਸ ਆ, ਇਸ ਲਈ ਮੈਂ ਓਨਾ ਟਾਈਮ ਘਰ ਨਹੀਂ ਆਉਂਗੀ। ਤਾਂ ਉਹਦੇ ਪਤੀ ਉਹਨੂੰ ਹੱਲਾਸ਼ੇਰੀ ਦਿੰਦੇ ਆ ਤੇ ਉਹਨੂੰ ਕਹਿੰਦੇ ਆ ਕਿ ਤੁਸੀਂ ਆਰਾਮ ਨਾਲ ਡਿਊਟੀ ਕਰੋ। ਤਾਂ ਅਨੂ ਕਹਿੰਦੀ ਆ ਕਿ ਤੁਸੀਂ ਆਪਣੀ ਬੇਟੀ ਦਾ ਧਿਆਨ ਰੱਖਿਓ। ਅਸਲ ਦੇ ਵਿੱਚ ਅਨੂ ਦੀ ਬੇਟੀ ਪਲੱਸ ਟੂ ਜਮਾਤ ਦੇ ਵਿੱਚ ਪੜ੍ਹਦੀ ਸੀ ਤੇ ਪਲੱਸ ਟੂ ਕਰਨ ਤੋਂ ਬਾਅਦ ਉਹ ਬਾਹਰ ਜਾ ਕੇ ਪੜ੍ਹਨਾ ਚਾਹੁੰਦੀ ਸੀ, ਪਰ ਅਨੂ ਨਹੀਂ ਚਾਹੁੰਦੀ ਸੀ ਕਿ ਉਹਦੀ ਬੇਟੀ ਬਾਹਰ ਜਾਵੇ, ਕਿਉਂਕਿ ਉਹਨਾਂ ਦੇ ਇੱਕੋ ਇੱਕ ਬੇਟੀ ਸੀ ਤੇ ਉਹਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਰੱਖਣਾ ਚਾਹੁੰਦੀ ਸੀ। ਪਰ ਅਨੂ ਦੀ ਬੇਟੀ ਦਿੱਲੀ ਦੇ ਵਿੱਚ ਨਿੱਤ ਦਿਨ ਔਰਤਾਂ ਨਾਲ ਵਾਪਰਦੀਆਂ ਇੱਦਾਂ ਦੀਆਂ ਘਟਨਾਵਾਂ ਦਾ ਹਵਾਲਾ ਦੇ ਕੇ ਕਹਿੰਦੀ ਸੀ ਕਿ ਮਾਂ, ਇਸ ਦੇਸ਼ ਦੇ ਵਿੱਚ ਕਿਹੜੀ ਔਰਤ ਸੁਰੱਖਿਅਤ ਆ? ਕੀ ਤੁਸੀਂ ਗਰੰਟੀ ਲੈਂਦੇ ਹੋ ਕਿ ਆਉਣ ਵਾਲੇ ਸਮੇਂ ਵਿੱਚ ਮੈਨੂੰ ਕੋਈ ਸਮੱਸਿਆ ਨਹੀਂ ਆਊਗੀ? ਅਨੂ ਦੀ ਬੇਟੀ ਉਹਨੂੰ ਬਹੁਤ ਤਿੱਖੇ ਸਵਾਲ ਕਰਦੀ ਤੇ ਕਹਿੰਦੀ ਕਿ ਤੁਸੀਂ ਪੁਲਿਸ ਦੇ ਵਿੱਚ ਨੌਕਰੀ ਕਰਦੇ ਹੋ, ਕਈ ਵਾਰ ਤੁਸੀਂ ਦੋਸ਼ੀਆਂ ਨੂੰ ਫੜਦੇ ਹੋ, ਦੋਸ਼ੀਆਂ ਨੂੰ ਸਜ਼ਾ ਦਿਵਾਉਂਦੇ ਹੋ ਤੇ ਇਹ ਨਹੀਂ ਪਤਾ ਇੱਥੇ ਕਿਹਦਾ ਕ੍ਰਿਮੀਨਲ ਮਾਈਂਡ ਮੇਰੇ ਨਾਲ ਕੋਈ ਧੱਕਾ ਕਰ ਜਾਵੇ, ਮੇਰੇ ਨਾਲ ਕੋਈ ਜ਼ਬਰਦਸਤੀ ਕਰ ਜਾਵੇ। ਪਰ ਅਨੂ ਇਹ ਗੱਲ ਸਮਝਦੀ ਅਨੂ ਇਹ ਗੱਲ ਸਮਝਦੀ ਵੀ ਸੀ, ਪਰ ਉਹ ਆਪਣੀ ਧੀ ਨੂੰ ਕਹਿੰਦੀ ਸੀ ਕਿ ਮੈਂ ਤੈਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਰੱਖਣਾ ਚਾਹੁੰਦੀ ਹਾਂ। ਇਸ ਕਰਕੇ ਇਸ ਘਟਨਾ ਤੋਂ ਅਨੂ ਦੇ ਦਿਲ ਦਾ ਡਰ ਆ ਜਿਹੜਾ ਵੱਧ ਗਿਆ ਸੀ ਤੇ ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਤੁਸੀਂ ਆਪਣੀ ਬੇਟੀ ਬਾਰੇ ਇਸ ਘਟਨਾ ਬਾਰੇ ਕੋਈ ਗੱਲ ਨਹੀਂ ਕਰਨੀ, ਕਿਉਂਕਿ ਉਹ ਆਪਣੇ ਪਤੀ ਨੂੰ ਦੱਸ ਦਿੰਦੀ ਆ ਕਿ ਇੱਥੇ ਇੱਕ ਕੁੜੀ ਦੇ ਨਾਲ ਬਹੁਤ ਜਿਹੜੀ ਦਰਿੰਦਗੀ ਹੋਈ ਆ। ਉਸ ਤੋਂ ਬਾਅਦ ਉਹ ਆਪਣੀ ਟੀਮ ਨੂੰ ਬੁਲਾਉਂਦੀ ਆ ਤੇ ਪੁੱਛਗਿੱਛ ਕਰਦੀ ਆ। ਸਾਰੀ ਜਿਹੜੀ ਪੁਲਿਸ ਟੀਮ ਆ ਉਹ ਦੱਸਦੀ ਆ ਕਿ ਕੁੜੀ ਤੇ ਮੁੰਡਾ ਬਹੁਤ ਮਾੜੀ ਹਾਲਤ ਦੇ ਵਿੱਚ ਉੱਥੇ ਪਏ ਸੀ, ਜਦੋਂ ਸਾਨੂੰ ਸੂਚਨਾ ਮਿਲੀ ਤੇ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆਏ। ਡਾਕਟਰ ਨਾਲ ਗੱਲ ਕਰਨ ਤੋਂ ਬਾਅਦ ਅਨੂ ਪੁੱਛਦੀ ਆ ਕਿ ਜਿਹੜਾ ਨਾਲ ਮੁੰਡਾ ਆਇਆ ਸੀ ਉਹ ਕਿੱਥੇ ਆ? ਤਾਂ ਡਾਕਟਰ ਕਹਿੰਦੇ ਆ ਕਿ ਉਹ ਨਾਲ ਵਾਲੇ ਵਾਰਡ ਦੇ ਵਿੱਚ ਆ, ਉਹਦੀ ਹਾਲਤ ਸਥਿਰ ਆ, ਤੁਸੀਂ ਉਹਦੇ ਨਾਲ ਗੱਲ ਕਰ ਸਕਦੇ ਹੋ। ਅਨੂ ਉਸ ਮੁੰਡੇ ਕੋਲ ਜਾਂਦੀ ਆ ਤੇ ਉਸ ਮੁੰਡੇ ਨੂੰ ਪੁੱਛਦੀ ਆ, ਕਹਿੰਦੀ ਆ ਕਿ ਮੇਰਾ ਨਾਮ ਅਨੂ, ਮੈਂ ਸੀਨੀਅਰ ਪੁਲਿਸ ਅਧਿਕਾਰੀ ਹਾਂ, ਤੁਹਾਡੇ ਨਾਲ ਕੀ ਹੋਇਆ, ਤੁਸੀਂ ਮੈਨੂੰ ਡਿਟੇਲ 'ਚ ਦੱਸੋ। ਤਾਂ ਉਹ ਮੁੰਡਾ ਕਹਿੰਦਾ ਕਿ ਮੈਂ ਤੇ ਰਾਵਤੀ ਫਿਲਮ ਦੇਖ ਕੇ ਆ ਰਹੇ ਸੀ, ਦਸ ਵਜੇ ਅਸੀਂ ਫਿਲਮ ਦੇਖ ਕੇ ਆਏ, ਉਸ ਤੋਂ ਬਾਅਦ ਅਸੀਂ ਆਪੋ ਆਪਣੇ ਘਰ ਨੂੰ ਜਾਣਾ ਸੀ। ਰਾਵਤੀ ਨੂੰ ਮੈਂ ਇਕੱਲੀ ਨਹੀਂ ਭੇਜਣਾ ਚਾਹੁੰਦਾ ਸੀ ਕਿਉਂਕਿ ਉਹਦਾ ਘਰ ਥੋੜ੍ਹੀ ਦੂਰ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਘਰ ਛੱਡ ਦਿੰਦਾ, ਤਾਂ ਮੈਨੂੰ ਰਾਵਤੀ ਕਹਿਣ ਲੱਗੀ ਕਿ ਤੂੰ ਵੀ ਤਾਂ ਘਰ ਮੈਨੂੰ ਘਰ ਛੱਡ ਕੇ ਜਾਏਂਗਾ ਜਦੋਂ, ਤੇ ਤੂੰ ਵੀ ਤਾਂ ਇਕੱਲਾ ਹੀ ਜਾਏਂਗਾ, ਵੀ ਕੋਈ ਗੱਲ ਨਹੀਂ ਮੈਂ ਚਲੀ ਜਾਊਂ। ਪਰ ਮੈਂ ਰਾਵਤੀ ਨੂੰ ਇੰਨੀ ਰਾਤ ਨੂੰ ਇਕੱਲੇ ਨਹੀਂ ਛੱਡਣਾ ਚਾਹੁੰਦਾ ਸੀ। ਅਸੀਂ ਇੱਕ ਜਿੱਥੋਂ ਅਸੀਂ ਮੂਵੀ ਵੇਖੀ, ਉੱਥੋਂ ਬਾਹਰ ਆ ਕੇ ਅਸੀਂ ਇੱਕ ਆਟੋ ਲਿਆ। ਉਹ ਆਟੋ ਨੇ ਦਸ ਮਿੰਟ ਦੇ ਵਿੱਚ ਸਾਨੂੰ ਕਿਸੇ ਸਟੇਸ਼ਨ 'ਤੇ ਉਤਾਰਿਆ ਅਤੇ ਕਿਹਾ ਕਿ ਇਸ ਤੋਂ ਅੱਗੇ ਨਹੀਂ ਮੈਂ ਜਾਊਂਗਾ, ਇੱਥੇ ਤੁਹਾਨੂੰ ਬੱਸ ਮਿਲ ਜਾਵੇਗੀ, ਮੇਨ ਰੋਡ 'ਤੇ ਕੋਈ ਸਟੈਂਡ ਸੀ। ਚਲੋ ਉਹ ਉੱਥੇ ਉਤਰਦੇ ਆ ਅਤੇ ਉਹ ਬੱਸ ਦਾ ਇੰਤਜ਼ਾਰ ਕਰਨ ਲੱਗਦੇ ਆ। ਸੁੰਨਸਾਨ ਰਾਤ ਸੀ, ਕੋਈ ਟਾਵਾਂ ਟਾਵਾਂ ਹੀ ਬੰਦਾ ਸੀ ਜਿਹੜਾ ਬਾਹਰ ਸੀ। ਦਿੱਲੀ ਅਤੇ ਮੁੰਬਈ ਦੀਆਂ ਸੜਕਾਂ 'ਤੇ ਅਕਸਰ ਰਾਤ ਨੂੰ ਸਾਰੀ ਰਾਤ ਲੋਕੀ ਤੁਰੇ ਫਿਰਦੇ ਆ, ਪਰ ਜਿਹੜੇ ਇਲਾਕੇ ਦੇ ਵਿੱਚ ਰਾਵਤੀ ਅਤੇ ਉਹ ਮੁੰਡਾ ਖੜ੍ਹੇ ਸੀ, ਉੱਥੇ ਨਾ ਕੋਈ ਜ਼ਿਆਦਾ ਮਤਲਬ ਸੇਫ ਨਹੀਂ ਉਹਨਾਂ ਨੂੰ ਲੱਗਿਆ, ਕਿਉਂਕਿ ਲੋਕ ਸ਼ਰਾਬ ਪੀ ਕੇ ਸੜਕਾਂ 'ਤੇ ਤੁਰੇ ਫਿਰਦੇ ਸੀ ਅਤੇ ਉਹਨੂੰ ਇਹ ਵੀ ਸੀ ਰਾਵਤੀ ਦੇ ਫਰੈਂਡ ਨੂੰ ਕਿ ਕੋਈ ਕੱਲ੍ਹ ਨੂੰ ਇੱਦਾਂ ਦੀ ਗੱਲ ਨਾ ਹੋ ਜੇ, ਕੋਈ ਹੈ ਨਾ ਕੋਈ ਘਟਨਾ ਨਾ ਵਾਪਰ ਜੇ, ਕਿਉਂਕਿ ਜਦੋਂ ਵੀ ਰਾਤ ਦੇ ਹਨੇਰੇ ਦੇ ਵਿੱਚ ਆਪਾਂ ਬਾਹਰ ਜਾਂਦੇ ਹਾਂ ਤਾਂ ਆਪਾਂ ਨੂੰ ਇਸ ਗੱਲ ਦਾ ਡਰ ਬਣਿਆ ਰਹਿੰਦਾ। ਉਸ ਤੋਂ ਬਾਅਦ ਇੱਕ ਬੱਸ ਆਉਂਦੀ ਆ, ਬੱਸ ਜਿਹੜੀ ਚਿੱਟੇ ਰੰਗ ਦੀ, ਉਹ ਰੁਕਦੀ ਆ ਕੇ ਅਤੇ ਉਹ ਜਿਹੜਾ ਮੁੰਡਾ ਹੁੰਦਾ ਰਾਵਤੀ ਦਾ ਫਰੈਂਡ, ਉਹ ਬੱਸ ਵਾਲਿਆਂ ਨੂੰ ਪੁੱਛਦਾ ਕਿ ਸਾਨੂੰ ਫਲਾਨੀ ਜਗ੍ਹਾ ਲੈ ਜਾਓਗੇ? ਉਹ ਮੁੰਡੇ ਕਹਿੰਦੇ ਆ ਕਿ ਆ ਜਾਓ। ਰਾਵਤੀ ਦੇ ਉਹਦਾ ਫਰੈਂਡ ਆ ਜਿਹੜਾ, ਉਹ ਬੱਸ ਦੇ ਵਿੱਚ ਚੜ੍ਹ ਜਾਂਦੇ ਆ। ਬੱਸ ਦੇ ਵਿੱਚ ਛੇ ਮੁੰਡੇ ਆ ਜਿਹੜੇ ਉਹ ਮੌਜੂਦ ਹੁੰਦੇ ਆ ਅਤੇ ਉਹ ਜਿਹੜੇ ਮੁੰਡੇ ਹੁੰਦੇ ਆ, ਉਹ ਦੇਖਣ ਦੇ ਵਿੱਚ ਇਸ ਤਰ੍ਹਾਂ ਲੱਗਦੇ ਆ ਕਿ ਉਹਨਾਂ ਦੀ ਸ਼ਰਾਬ ਪੀਤੀ ਹੁੰਦੀ ਆ ਅਤੇ ਉਹ ਮਜ਼ਦੂਰ ਟਾਈਪ ਲੱਗਦੇ ਆ। ਉਹ ਟੇਢੀਆਂ ਨਜ਼ਰਾਂ ਨਾਲ ਜਦੋਂ ਰਾਵਤੀ ਵੱਲ ਵੇਖਦੇ ਆ ਤਾਂ ਰਾਵਤੀ ਦਾ ਫਰੈਂਡ ਆ ਜਿਹੜਾ ਉਹ ਡਰ ਜਾਂਦਾ ਅਤੇ ਉਹ ਬੱਸ ਡਰਾਈਵਰ ਨੂੰ ਕਹਿੰਦਾ ਕਿ ਤੁਸੀਂ ਬੱਸ ਰੋਕੋ, ਅਸੀਂ ਇੱਥੇ ਹੀ ਉਤਰਨਾ। ਪਰ ਬੱਸ ਡਰਾਈਵਰ ਜਿਹੜਾ ਉਹ ਬੱਸ ਨਹੀਂ ਰੋਕਦਾ ਅਤੇ ਉਹਦੇ ਸਾਥੀ ਜਿਹੜੇ ਕਹਿੰਦੇ ਆ, ਰਾਮੂ ਤੂੰ ਬੱਸ ਨਹੀਂ ਰੋਕਣੀ, ਅਤੇ ਉਹ ਜਿਹੜੇ ਮੁੰਡੇ ਆ ਉਹ ਰਾਵਤੀ 'ਤੇ ਝਪਟ ਪੈਂਦੇ ਆ। ਉਹ ਉਹਦੇ ਫਰੈਂਡ ਦੀ ਕੁੱਟਮਾਰ ਕਰਦੇ ਆ, ਕਿਉਂਕਿ ਉਹ ਉਹਨਾਂ ਨੂੰ ਰਾਵਤੀ ਤੋਂ ਦੂਰ ਹੋਣ ਲਈ ਕਹਿ ਰਿਹਾ ਸੀ। ਰਾਵਤੀ ਡਰ ਜਾਂਦੀ ਆ, ਚੀਕਾਂ ਮਾਰਦੀ ਆ, ਪਰ ਬੱਸ ਆ ਜਿਹੜੀ ਉਹ ਬੰਦ ਹੁੰਦੀ ਆ ਅਤੇ ਬੱਸ ਜਿਹੜੀ ਚੱਲਦੀ ਰਹਿੰਦੀ ਆ। ਉਹ ਦਰਿੰਦੇ ਆ ਜਿਹੜੇ ਉਹ ਰਾਵਤੀ ਨਾਲ ਦਰਿੰਦਗੀ ਕਰਦੇ ਆ, ਵਾਰ-ਵਾਰ ਰੇਪ ਕਰਦੇ ਆ। ਰਾਵਤੀ ਬਹੁਤ ਰੋਂਦੀ ਆ, ਉਹਨੂੰ ਦਰਦ ਵੀ ਹੁੰਦਾ ਅਤੇ ਉਹਨੂੰ ਇਸ ਤਰ੍ਹਾਂ ਵੀ ਲੱਗਦਾ ਕਿ ਮੇਰੇ ਫਰੈਂਡ ਦੇ ਸਾਹਮਣੇ ਜਿਹੜੀ ਤਾਂ ਉਹ ਇਸ ਤਰ੍ਹਾਂ ਰੁਲ ਗਈ। ਉਹਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਦਰਿੰਦੇ ਸ਼ਰਾਬ ਅਤੇ ਹਵਸ ਦੇ ਨਸ਼ੇ ਵਿੱਚ ਇੰਨੇ ਅੰਨ੍ਹੇ ਸੀ ਕਿ ਉਹਨਾਂ ਨੂੰ ਰਾਵਤੀ ਦੀਆਂ ਚੀਕਾਂ ਸੁਣਾਈ ਨਹੀਂ ਦਿੰਦੀਆਂ ਸੀ। ਬਹੁਤੇ ਲੋਕੀ ਸ਼ਰਾਬ ਪੀ ਕੇ ਹੈਵਾਨ ਬਣ ਜਾਂਦੇ ਨੇ ਅਤੇ ਉਹਨਾਂ ਨੂੰ ਇਹ ਲੱਗਦਾ ਕਿ ਕਿਸੇ ਔਰਤ ਨਾਲ ਜ਼ਬਰਦਸਤੀ ਕਰਨਾ ਹੀ ਮਰਦਾਨਗੀ ਹੁੰਦੀ ਆ। ਰੇਪ ਕਰਨ ਤੋਂ ਬਾਅਦ ਵੀ ਉਹਨਾਂ ਦਾ ਮਨ ਨਹੀਂ ਭਰਿਆ। ਉਹਨਾਂ ਨੇ ਰਾਵਤੀ ਨਾਲ ਬਹੁਤ ਦਰਿੰਦਗੀ ਕੀਤੀ, ਉਹਦੇ ਸਰੀਰ 'ਤੇ ਦੰਦਾਂ ਨਾਲ ਇੰਨੇ ਜ਼ਿਆਦਾ ਮਤਲਬ ਨਿਸ਼ਾਨ ਪਾਏ ਅਤੇ ਉਹਦੀ ਜਿਹੜੀ ਚਮੜੀ ਆ ਉਹਨੂੰ ਜਿੱਦਾਂ ਆਪਾਂ ਕਹਿ ਦਈਏ ਕਿ ਉਹਨੂੰ ਛਿੱਲ ਹੀ ਦਿੱਤਾ। ਰਾਵਤੀ ਦਰਦ ਨਾਲ ਕਰਾਹ ਰਹੀ ਸੀ। ਫਿਰ ਉਸ ਤੋਂ ਬਾਅਦ ਬੱਸ ਦੇ ਵਿੱਚੋਂ ਇੱਕ ਰੋਡ ਚੱਕਦੇ ਆ ਅਤੇ ਰਾਵਤੀ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਪਾਉਂਦੇ ਆ, ਜਿਹਦੇ ਨਾਲ ਰਾਵਤੀ ਆ ਜਿਹੜੀ ਉਹ ਬਹੁਤ ਜ਼ਿਆਦਾ ਚੀਕਾਂ ਮਾਰਦੀ ਆ। ਅਸੀਂ ਸਮਝ ਸਕਦੇ ਹਾਂ ਕਿ ਜਦੋਂ ਵੀ ਕਿਸੇ ਔਰਤ ਨਾਲ ਅਣਮਨੁੱਖੀ ਵਿਵਹਾਰ ਹੁੰਦਾ ਤਾਂ ਉਹਦੀ ਕੀ ਹਾਲਤ ਹੁੰਦੀ ਹੋਊ। ਬਹੁਤ ਦਲੇਰ ਕੁੜੀ ਕਹਿ ਸਕਦੇ ਹਾਂ ਉਹਨੂੰ, ਜਿਹਨੇ ਇੱਕ ਘੰਟੇ ਦੇ ਵਿੱਚ ਆਪਣੇ ਸਰੀਰ 'ਤੇ ਇੰਨੀਆਂ ਸੱਟਾਂ ਅਤੇ ਇੰਨੀ ਦਰਿੰਦਗੀ ਝੱਲੀ। ਉਸ ਤੋਂ ਬਾਅਦ ਉਹ ਸ਼ਰਾਬੀ ਦਰਿੰਦੇ ਰਾਵਤੀ ਤੇ ਉਹਦੇ ਦੋਸਤ ਨੂੰ ਸੜਕ ਤੇ ਹੀ ਸੁੱਟ ਕੇ ਚਲੇ ਜਾਂਦੇ ਆ, ਬੱਸ ਲੰਘਾ ਲੈਂਦੇ ਆ। ਉਸ ਤੋਂ ਬਾਅਦ ਉਹ ਬੱਸ ਮੋੜ ਕੇ ਲੈ ਕੇ ਆਉਂਦੇ ਆ। ਜਦੋਂ ਰਾਵਤੀ ਦੇ ਫਰੈਂਡ ਨੂੰ ਪਤਾ ਲੱਗਦਾ ਕਿ ਉਹ ਸਾਨੂੰ ਕੁਚਲ ਦੇਣਾ ਚਾਹੁੰਦੇ ਆ, ਤਾਂ ਉਹ ਰਾਵਤੀ ਨੂੰ ਖਿੱਚ ਕੇ ਤੇ ਆਪਣੇ ਆਪ ਨੂੰ ਜਿਹੜਾ ਫੁੱਟਪਾਥ ਆ ਉਹ ਤੋਂ ਪਰਲੇ ਸਾਈਡ ਕਰ ਲੈਂਦਾ, ਕਿਉਂਕਿ ਉਹ ਵੀ ਚੱਲਣ ਫਿਰਨ ਦੀ ਸਮਰੱਥਾ ਦੇ ਵਿੱਚ ਤਾਂ ਹੈ ਨਹੀਂ ਸੀ, ਪਰ ਫਿਰ ਵੀ ਰਾਵਤੀ ਦੀ ਹਾਲਤ ਵੇਖ ਕੇ ਉਹਦੇ ਵਿੱਚ ਆਪਣੇ ਆਪ 'ਚ ਇੱਕ ਐਨਰਜੀ ਆ ਰਹੀ ਸੀ। ਉਹ ਚਾਹੁੰਦਾ ਸੀ ਕਿ ਰਾਵਤੀ ਨੂੰ ਕੁਛ ਹੋਵੇ ਨਾ। ਉਸ ਤੋਂ ਬਾਅਦ ਪੈਟਰੋਲਿੰਗ ਵਾਲੀ ਪੁਲਿਸ ਉੱਥੋਂ ਲੰਘਦੀ ਆ ਤੇ ਉਹ ਵੇਖਦੇ ਆ ਕਿ ਮੁੰਡਾ ਤੇ ਕੁੜੀ ਇਸ ਹਾਲਤ ਦੇ ਵਿੱਚ ਪਏ ਆ। ਉਹ ਫਟਾਫਟ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਂਦੇ ਆ। ਹੁਣ ਜਿਹੜੀ ਅਨੂ ਆ, ਉਹ ਸਾਰੀ ਗੱਲ ਸਮਝ ਜਾਂਦੀ ਆ ਤੇ ਉਹ ਆਪਣੇ ਪੁਲਿਸ ਅਧਿਕਾਰੀਆਂ ਨੂੰ, ਪੁਲਿਸ ਕਰਮੀਆਂ ਨੂੰ ਬੁਲਾਉਂਦੀ ਆ ਕਿ ਰਾਤੋਂ ਰਾਤ ਉਹ ਦਰਿੰਦੇ ਆ ਜਿਹੜੇ ਅਸੀਂ ਫੜਨੇ ਆ, ਮੀਡੀਆ ਦੇ ਵਿੱਚ ਇਹ ਖਬਰ ਨਹੀਂ ਫੈਲਣੀ ਚਾਹੀਦੀ। ਤੁਸੀਂ ਜਿੰਨੇ ਵੀ ਰਸਤੇ ਦੇ ਵਿੱਚ ਸੀਸੀਟੀਵੀ ਫੁਟੇਜ ਆਉਂਦੇ ਆ, ਸਾਰੇ ਕਢਵਾਓ, ਕਿਉਂਕਿ ਜਿਹੜੇ ਬੰਦਿਆਂ ਨੇ ਉਹਦੇ ਨਾਲ, ਰਾਵਤੀ ਨਾਲ ਇਹ ਕੁਛ ਕੀਤਾ ਸੀ, ਉਹਨਾਂ ਦਾ ਥੋੜ੍ਹਾ ਬਹੁਤਾ ਹੁਲੀਆ ਤਾਂ ਰਾਵਤੀ ਦੇ ਫਰੈਂਡ ਨੇ ਦੱਸ ਦਿੱਤਾ ਸੀ। ਪੁਲਿਸ ਆ ਜਿਹੜੀ ਉਹ ਆਪਣੇ ਕੰਮ ਦੇ ਵਿੱਚ ਜੁਟ ਜਾਂਦੀ ਆ। ਸਾਰੇ ਸੀਨੀਅਰ ਪੁਲਿਸ ਅਧਿਕਾਰੀਆਂ ਤੱਕ ਇਹ ਖਬਰ ਆ ਜਿਹੜੀ ਅੱਗ ਵਾਂਗੂ ਫੈਲ ਜਾਂਦੀ ਆ। ਉਸ ਤੋਂ ਬਾਅਦ ਰਾਵਤੀ ਦੇ ਮੰਮੀ ਡੈਡੀ ਹਸਪਤਾਲ ਆਉਂਦੇ ਨੇ ਤੇ ਉਹ ਪੁਲਿਸ ਨੂੰ ਤੇ ਡਾਕਟਰ ਨੂੰ ਪੁੱਛਦੇ ਆ ਕਿ ਸਾਡੀ ਬੇਟੀ ਨੂੰ ਕੀ ਹੋਇਆ, ਸਾਡੀ ਬੇਟੀ ਨਾਲ ਇਸ ਤਰ੍ਹਾਂ ਕਿਉਂ ਕੀਤਾ, ਸਾਡੀ ਬੇਟੀ ਤਾਂ ਕਿਸੇ ਦਾ ਮਾੜਾ ਨਹੀਂ ਕਰਦੀ ਸੀ। ਉਹਨਾਂ ਦੀ ਇਹ ਹਾਲਤ ਦੇਖ ਕੇ ਅਨੂ ਉਹਨਾਂ ਨੂੰ ਭਰੋਸਾ ਦਿੰਦੀ ਆ ਕਿ ਤੁਹਾਡੀ ਬੇਟੀ ਦੇ ਗੁਨਾਹਗਾਰ ਜਲਦੀ ਹੀ ਸਲਾਖਾਂ ਪਿੱਛੇ ਹੋਣਗੇ, ਬਸ ਤੁਸੀਂ ਹੌਸਲਾ ਬਣਾ ਕੇ ਰੱਖੋ, ਸਾਡਾ ਸਾਥ ਦਿਓ। ਉਹ ਉਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਮੀਡੀਆ ਦੇ ਵਿੱਚ ਹਜੇ ਕੋਈ ਗੱਲ ਨਹੀਂ ਕਰਨੀ, ਆਪਾਂ ਜੇ ਮੀਡੀਆ ਦੇ ਵਿੱਚ ਗੱਲ ਕਰਾਂਗੇ ਤਾਂ ਦੋਸ਼ੀਆਂ ਨੂੰ ਭੱਜਣ ਦੇ ਵਿੱਚ ਜਿਹੜਾ ਕਾਮਯਾਬੀ ਮਿਲੂਗੀ। ਅਨੂ ਦੇ ਮੰਮੀ ਪਾਪਾ ਰੋ ਰਹੇ ਹੁੰਦੇ ਆ ਤੇ ਜਦੋਂ ਰਾਵਤੀ ਦੇ ਮੰਮੀ ਪਾਪਾ ਰੋ ਰਹੇ ਹੁੰਦੇ ਆ ਤੇ ਜਦੋਂ ਉਹ ਵੇਖਦੇ ਆ ਰਾਵਤੀ ਨੂੰ, ਡਾਕਟਰ ਅੰਦਰ ਜਾਣ ਦੀ ਆਗਿਆ ਨਹੀਂ ਦਿੰਦੇ, ਪਰ ਮਾਂ ਦਾ ਦਿਲ ਹੁੰਦਾ ਕਿ ਆਪਣੀ ਬੇਟੀ ਨੂੰ ਇਸ ਹਾਲਤ ਦੇ ਵਿੱਚ ਵੇਖ ਕੇ, ਵੇਖੇ ਬਿਨਾਂ ਕਿਵੇਂ ਰਹਿ ਸਕਦੀ ਉਹ ਸੁਣ ਕੇ ਹਾਲਤ ਦੇ ਬਾਰੇ। ਉਹਨੂੰ ਦੂਰੋਂ ਹੀ ਉਹਦੀ ਬੇਟੀ ਦਿਖਾਈ ਜਾਂਦੀ ਆ ਤੇ ਉਹ ਆਪਣੀ ਬੇਟੀ ਦੀ ਜਿਹੜੀ ਹਾਲਤ ਆ ਚੰਗੀ ਤਰ੍ਹਾਂ ਤਾਂ ਨਹੀਂ ਉਹ ਵੇਖ ਸਕੀ ਸੀ, ਪਰ ਜੋ ਕੁਛ ਉਹਨੇ ਸੁਣਿਆ ਸੀ ਕਿ ਉਹਦੀ ਬੇਟੀ ਨਾਲ ਐਦਾਂ ਕੁਛ ਹੋਇਆ ਤਾਂ ਉਹਦੀ ਰੂਹ ਕੰਬ ਗਈ ਸੀ। ਉਹ ਉੱਥੇ ਹੀ ਗੇਟ ਤੇ ਸ਼ੀਸ਼ੇ ਵਿੱਚ ਦੀ ਖੜੀ ਆਪਣੀ ਧੀ ਵੱਲ ਵੇਖਦੀ ਰਹਿੰਦੀ ਆ ਤੇ ਰੋਂਦੀ ਰਹਿੰਦੀ ਆ। ਰਾਵਤੀ ਨੂੰ ਕੋਈ ਹੋਸ਼ ਨਹੀਂ ਆਇਆ ਹੁੰਦਾ ਤੇ ਉਹਦੀ ਸਕੈਨ ਕੀਤੀ ਜਾਂਦੀ ਆ। ਡਾਕਟਰ ਪੁਲਿਸ ਨੂੰ ਸੂਚਨਾ ਦਿੰਦੇ ਆ ਕਿ ਰਾਵਤੀ ਦੇ ਜਿਹੜੇ ਇੰਟਰਨਲ ਔਰਗਨ ਆ, ਉਹਦੀਆਂ ਅੰਤੜੀਆਂ ਨੂੰ ਬਹੁਤ ਨੁਕਸਾਨ ਪਹੁੰਚਿਆ, ਇਸ ਕਰਕੇ ਉਹਦੀ ਜਲਦ ਤੋਂ ਜਲਦ ਸਰਜਰੀ ਕਰਨੀ ਪੈਣੀ ਆ। ਅਗਲੇ ਦਿਨ ਰਾਵਤੀ ਦੀ ਸਰਜਰੀ ਹੁੰਦੀ ਆ ਤੇ ਉਧਰ ਅਨੂ ਤੇ ਸਾਰੀ ਪੁਲਿਸ ਟੀਮ ਆ ਜਿਹੜੀ ਉਹ ਦੋਸ਼ੀਆਂ ਨੂੰ ਲੱਭਣ ਦੇ ਵਿੱਚ ਜੁਟ ਜਾਂਦੀ ਆ। ਉਸ ਇਲਾਕੇ ਦੇ ਵਿੱਚੋਂ ਜਿੰਨੀਆਂ ਵੀ ਚਿੱਟੀਆਂ ਬੱਸਾਂ ਗੁਜ਼ਰਦੀਆਂ ਸੀ, ਸਾਰਿਆਂ ਦੇ ਮਾਲਕ ਆ ਜਿਹੜੇ ਪੁਲਿਸ ਥਾਣੇ ਬੁਲਾਏ ਜਾਂਦੇ ਆ। ਉਸ ਤੋਂ ਬਾਅਦ ਜਦੋਂ ਸੀਸੀਟੀਵੀ ਫੁਟੇਜ ਵੇਖੇ ਜਾਂਦੇ ਆ ਤਾਂ ਪੁਲਿਸ ਦੇ ਹੱਥ ਇੱਕ ਸਬੂਤ ਲੱਗਦਾ ਕਿ ਉਹ ਇੱਕ ਬੱਸ ਚਿੱਟੀ ਰਾਤ ਦੇ ਦਸ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੱਕ ਰੋਡ ਤੋਂ ਤਿੰਨ ਵਾਰ ਗੁਜ਼ਰਦੀ ਨਜ਼ਰ ਆਈ। ਉਹਦੀ ਜਿਹੜੀ ਸੀਸੀਟੀਵੀ ਫੁਟੇਜ ਕਢਾਈ ਕਢਾਈ ਜਾਂਦੀ ਆ ਤੇ ਬੱਸ ਆ ਜਿਹੜੀ ਉਹਦਾ ਮਤਲਬ ਫੋਟੋਆਂ ਸਾਰੇ ਜਿਹੜੇ ਬੱਸ ਦੇ ਮਾਲਕ ਆਏ ਸੀ ਉਹਨਾਂ ਨੂੰ ਵਿਖਾਈਆਂ ਜਾਂਦੀਆਂ। ਬਾਕੀ ਜਿਹੜੇ ਮਾਲਕ ਹੁੰਦੇ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਤੇ ਉਸ ਬੱਸ ਦਾ ਜਿਹੜਾ ਮਾਲਕ ਹੁੰਦਾ ਉਹਨੂੰ ਬਿਠਾ ਲਿਆ ਜਾਂਦਾ। ਉਹਨੂੰ ਜਦੋਂ ਪੁੱਛਗਿੱਛ ਕੀਤੀ ਜਾਂਦੀ ਆ ਤਾਂ ਉਹ ਦੱਸਦਾ ਕਿ ਮੇਰਾ ਜਿਹੜਾ ਡਰਾਈਵਰ ਆ ਰਾਮੂ, ਉਹ ਤੇ ਮੇਰੀ ਇਹ ਬੱਸ ਗਾਇਬ ਆ, ਵੀ ਮੇਰਾ ਡਰਾਈਵਰ ਆ ਜਿਹੜਾ ਉਹ ਬੱਸ ਨੂੰ ਆਪਣੇ ਹੀ ਜਿੱਥੇ ਰਹਿੰਦਾ ਏਰੀਏ ਦੇ ਵਿੱਚ ਉੱਧਰ ਲਾ ਲੈਂਦਾ ਸੀ, ਸੁਬਾਹ ਉਹ ਪਹਿਲਾ ਰੂਟ ਲੈ ਕੇ ਆਉਂਦਾ ਸੀ। ਤਾਂ ਪੁਲਿਸ ਆ ਜਿਹੜੀ ਉਹ ਉਹਦੇ ਡਰਾਈਵਰ ਬਾਰੇ ਪੁੱਛਗਿੱਛ ਕਰਦੀ ਆ। ਉਹ ਕਹਿੰਦਾ ਵੀ ਹੈ ਤਾਂ ਉਹ ਬਿਹਾਰ ਦਾ, ਪਰ ਉਹਦਾ ਇੱਥੋਂ ਦਾ ਐਡਰੈਸ ਮੈਂ ਦੇ ਸਕਦਾ। ਬੱਸ ਦੇ ਮਾਲਕ ਨੇ ਆਪਣੇ ਡਰਾਈਵਰ ਦਾ ਜਦੋਂ ਐਡਰੈਸ ਦਿੱਤਾ ਤੇ ਪੁਲਿਸ ਮਤਲਬ ਸਾਦੇ ਕੱਪੜਿਆਂ ਦੇ ਵਿੱਚ ਉਹਦੇ ਡਰਾਈਵਰ ਨੂੰ ਫੜਨ ਲਈ ਜਾਂਦੀ ਆ, ਪਰ ਉਹ ਘਰ ਨਹੀਂ ਹੁੰਦਾ। ਉਸ ਤੋਂ ਬਾਅਦ ਤਾਰਾਂ ਜੁੜਦੀਆਂ ਨੇ ਤੇ ਪੁਲਿਸ ਆ ਜਿਹੜੀ ਉਹ ਬੱਸ ਦੇ ਡਰਾਈਵਰ ਨੂੰ ਲੱਭਣ ਦੇ ਵਿੱਚ ਕਾਮਯਾਬ ਹੋ ਜਾਂਦੀ ਆ। ਦੁਪਹਿਰ ਤੱਕ ਜਦੋਂ ਉਹ ਲੱਭ ਲਿਆ ਜਾਂਦਾ ਤੇ ਉਹਨੇ ਉਹਦਾ ਇੱਕ ਦੋਸ਼ੀ ਜਿਹੜਾ ਮਤਲਬ ਸਾਥੀ ਹੁੰਦਾ ਉਹ ਵੀ ਉਹਦੇ ਨਾਲ ਹੀ ਹੁੰਦਾ, ਦੋਨਾਂ ਨੂੰ ਇਕੱਠਿਆਂ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਥਾਣੇ ਦੇ ਵਿੱਚ ਲੈ ਆਉਂਦੇ ਆ। ਮੀਡੀਆ ਤੋਂ ਇਹ ਖਬਰ ਬਚਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਜਿਹੜੀ ਇਹ ਖਬਰ ਆ ਇਹ ਬਚਾ ਕੇ ਰੱਖੀ ਨਹੀਂ ਜਾ ਸਕਦੀ ਸੀ। ਜੰਗਲ ਦੀ ਅੱਗ ਵਾਂਗੂ ਇਹ ਖਬਰ ਸਾਰੇ ਇੰਡੀਆ ਤੇ ਇੰਡੀ ਆਊਟ ਆਫ ਇੰਡੀਆ 'ਚ ਫੈਲ ਜਾਂਦੀ ਆ। ਲੋਕ ਕੈਂਡਲ ਮਾਰਚ ਕਰਦੇ ਆ, ਨਾਅਰੇਬਾਜ਼ੀ ਕਰਦੇ ਆ, ਪੁਲਿਸ ਨੂੰ ਮਾੜਾ ਕਹਿੰਦੇ ਆ। ਜਿਹੜੀ ਦਿੱਲੀ ਦੀ ਜਿਹੜਾ ਦਿੱਲੀ ਦਾ ਸਿਸਟਮ ਆ, ਇੰਡੀਆ ਦਾ ਸਿਸਟਮ ਆ, ਉਹਦੀ ਸੁਰੱਖਿਆ ਤੇ ਸਵਾਲ ਉਠਾਏ ਜਾਂਦੇ ਆ। ਔਰਤਾਂ ਨੇ ਉਹ ਅਲੱਗ ਹੱਕ ਚਾਹੁੰਦੀਆਂ ਨੇ, ਵੱਖ-ਵੱਖ ਜਥੇਬੰਦੀਆਂ ਅਲੱਗ-ਅਲੱਗ ਆਪਣੇ ਬਿਆਨ ਦਿੰਦੀਆਂ ਨੇ, ਆਪਣੇ ਪ੍ਰੋਟੈਸਟ ਰੱਖਦੀਆਂ ਨੇ। ਪੁਲਿਸ ਤੇ ਇਹ ਦਬਾਅ ਬਣ ਜਾਂਦਾ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਪੁਲਿਸ ਆ ਜਿਹੜੀ ਉਹਨਾਂ ਦੋਸ਼ੀਆਂ ਨੂੰ ਪੁੱਛ ਕੇ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਸੀ। ਇਸੇ ਦੌਰਾਨ ਇੱਕ ਪੁਲਿਸ ਕਰਮੀ ਦਾ ਫੋਨ ਆਉਂਦਾ ਕਿ ਜੇਲ੍ਹ ਦੇ ਵਿੱਚ ਜਿਹੜੇ ਦੋ ਦੋਸ਼ੀ ਆਪਾਂ ਫੜੇ ਹੋਏ ਨੇ ਉਹਨਾਂ ਦੇ ਵਿੱਚੋਂ ਇੱਕ ਨੇ ਆਪਣੀ ਨਸ ਕੱਟ ਲਈ ਆ। ਜਦੋਂ ਉਹ ਉੱਥੇ ਪੁਲਿਸ ਤੇ ਡਾਕਟਰ ਪਹੁੰਚਦੇ ਆ ਤਾਂ ਪਤਾ ਲੱਗਦਾ ਕਿ ਉਹਨੇ ਕਿਸੇ ਤਿੱਖੀ ਚੀਜ਼ ਨਾਲ ਨਸ ਕੱਟ ਲਈ ਸੀ, ਪਰ ਜਿਹੜਾ ਉਹ ਜ਼ਿਆਦਾ ਸੀਰੀਅਸ ਹੈ ਨਹੀਂ ਸੀ, ਫਸਟ ਏਡ ਦੇਣ ਤੋਂ ਬਾਅਦ ਉਹ ਠੀਕ ਹੋ ਗਿਆ ਸੀ। ਉਸ ਤੋਂ ਬਾਅਦ ਸੀਨੀਅਰ ਪੁਲਿਸ ਅਧਿਕਾਰੀ ਪੁਲਿਸ ਨੂੰ ਇਹ ਚੇਤਾਵਨੀ ਦਿੰਦੇ ਨੇ ਤੇ ਉਹਨਾਂ ਨੂੰ ਇਹ ਕਹਿੰਦੇ ਆ ਕਿ ਇਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਆ, ਕਿਉਂਕਿ ਇਹਨਾਂ ਤੋਂ ਹੀ ਸਾਰੀਆਂ ਗੱਲਾਂ ਦਾ ਜਿਹੜਾ ਪਤਾ ਲੱਗ ਸਕਦਾ। ਦੋ ਦਿਨਾਂ ਦੇ ਵਿੱਚ ਸਾਰੇ ਦੋਸ਼ੀ ਆ ਜਿਹੜੇ ਉਹ ਪੁਲਿਸ ਸਲਾਖਾਂ ਦੇ ਪਿੱਛੇ ਹੁੰਦੇ ਆ। ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਹੁੰਦੀ ਆ ਤਾਂ ਬੱਸ ਡਰਾਈਵਰ ਦੱਸਦਾ ਕਿ ਮੈਂ ਬਿਹਾਰ ਦਾ ਰਹਿਣ ਵਾਲਾ, ਇੱਕ ਮੇਰਾ ਭਰਾ ਗਾ ਤੇ ਤਿੰਨ ਉਹਦੇ ਸਾਥੀ ਹੋਰ ਹੁੰਦੇ ਆ। ਉਹ ਕਹਿੰਦਾ ਜਦੋਂ ਮੈਂ ਬੱਸ ਖੜ੍ਹਾ ਕੇ ਆਇਆ ਤੇ ਆ ਮੈਂ ਸ਼ਰਾਬ ਪੀਤੀ ਹੋਈ ਸੀ, ਸ਼ਰਾਬ ਤੋਂ ਬਾਅਦ ਮੈਂ ਸਿਗਰਟ ਪੀਤੀ ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਕਾਸ਼ ਮੇਰੀ ਪਤਨੀ ਹੁੰਦੀ ਤੇ ਮੈਂ ਆਪਣੀ ਥਕਾਵਟ ਲਾਹ ਸਕਦਾ। ਇਸ ਤਰ੍ਹਾਂ ਉਹਨੇ ਮਤਲਬ ਬੇਸ਼ਰਮੀ ਦੇ ਨਾਲ ਬਿਆਨ ਦਿੱਤੇ। ਫਿਰ ਉਹ ਕਹਿੰਦਾ ਵੀ ਮੈਂ ਆਪਣੇ ਇੱਕ ਦੋਸਤ ਨੂੰ ਬੁਲਾਇਆ, ਅਸੀਂ ਬੱਸ ਦੇ ਵਿੱਚ ਬੈਠੇ ਤੇ ਅਸੀਂ ਹੋਰ ਸ਼ਰਾਬ ਪੀਤੀ ਤੇ ਅਸੀਂ ਬੱਸ ਲੈ ਕੇ ਜਿਹੜਾ ਸੜਕਾਂ ਤੇ ਜਾ ਰਹੇ ਸੀ। ਅਸੀਂ ਛੇ ਜਾਣੇ ਸੀ। ਉਸ ਤੋਂ ਬਾਅਦ ਜਦੋਂ ਇੱਕ ਸਟੈਂਡ ਤੇ ਸਾਨੂੰ ਇਹ ਮੁੰਡਾ ਤੇ ਕੁੜੀ ਦਿਸੇ ਤੇ ਅਸੀਂ ਬੱਸ ਰੋਕ ਲਈ। ਜਦੋਂ ਰਾਵਤੀ ਤੇ ਉਹਦਾ ਫਰੈਂਡ ਬੱਸ ਤੇ ਚੜ੍ਹਦੇ ਆ ਤਾਂ ਅਸੀਂ ਸ਼ਰਾਬ ਦੇ ਨਸ਼ੇ ਵਿੱਚ ਇੰਨੇ ਅੰਨ੍ਹੇ ਸੀ ਕਿ ਸਾਡੀ ਹਵਸ ਆ ਜਿਹੜੀ ਉਹ ਸਾਡੇ ਦਿਮਾਗ ਨੂੰ ਚੜ੍ਹ ਗਈ ਤੇ ਸਾਨੂੰ ਇਹ ਨਹੀਂ ਪਤਾ ਲੱਗਿਆ ਕਿ ਅਸੀਂ ਕੀ ਕਰ ਰਹੇ ਹਾਂ। ਪੁਲਿਸ ਅਧਿਕਾਰੀ ਆ ਜਿਹੜੀ ਉਹ ਉਸ ਦੋਸ਼ੀ ਦੇ ਵੱਟ ਕੇ ਚਪੇੜ ਮਾਰਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਤੂੰ ਹੈਵਾਨ ਆ, ਤੂੰ ਇਨਸਾਨ ਕਹਾਉਣ ਦੇ ਲਾਇਕ ਨਹੀਂ। ਉਹ ਕਹਿੰਦੀ, ਜੇ ਮੇਰਾ ਵੱਸ ਚੱਲੇ ਮੈਂ ਤੈਨੂੰ ਇੱਥੇ ਟੁਕੜੇ ਟੁਕੜੇ ਕਰਕੇ ਵੱਢ ਦਿਆਂ, ਪਰ ਕਾਨੂੰਨ ਨੇ ਮੇਰੇ ਹੱਥ ਬੰਨ੍ਹੇ ਹੋਏ ਆ। ਪੁਲਿਸ ਆ ਜਿਹੜੀ ਦੋਸ਼ੀਆਂ ਨੂੰ ਬਹੁਤ ਕੁੱਟਦੀ ਮਾਰਦੀ ਆ, ਕਿਉਂਕਿ ਜੋ ਗੁੱਸਾ ਇੱਕ ਇੱਕ ਇਨਸਾਨ ਦੇ ਦਿਲ ਵਿੱਚ ਸੀ ਉਹ ਪੁਲਿਸ ਅਧਿਕਾਰੀਆਂ ਦੇ ਦਿਲ ਵਿੱਚ ਹੋਣਾ ਵੀ ਸੁਭਾਵਿਕ ਸੀ। ਇੱਕ ਨਿਰਦੋਸ਼ ਬੇਕਸੂਰ ਡਾਕਟਰੀ ਦੀ ਪੜ੍ਹਾਈ ਕਰ ਰਹੀ ਹੋਣਹਾਰ ਕੁੜੀ ਦੀ ਜ਼ਿੰਦਗੀ ਇੱਕ ਮਿੰਟ ਦੇ ਵਿੱਚ ਬਰਬਾਦ ਕਰਤੀ। ਸੁਣ ਕੇ ਸਭ ਦਾ ਖੂਨ ਖੌਲਦਾ ਸੀ, ਸਭ ਨੂੰ ਗੁੱਸਾ ਆਉਂਦਾ ਸੀ। ਉਸ ਤੋਂ ਬਾਅਦ ਭਾਰਤ ਸਰਕਾਰ ਆ ਜਿਹੜੀ ਇਸ ਕੇਸ ਦੇ ਵਿੱਚ ਇੰਟਰਫੇਅਰ ਕਰਦੀ ਆ। ਕੁੜੀ ਦਾ ਵੱਡੇ ਹਸਪੀਟਲ ਦੇ ਵਿੱਚ ਇਲਾਜ ਕਰਾਇਆ ਜਾ ਭਾਰਤ ਸਰਕਾਰ ਇਹ ਆਦੇਸ਼ ਦਿੰਦੀ ਆ ਕਿ ਕੁੜੀ ਨੂੰ ਕੁਝ ਨਹੀਂ ਹੋਣਾ ਚਾਹੀਦਾ। ਡਾਕਟਰ ਆਪਣੀ ਪੂਰੀ ਵਾਹ ਲਾਉਂਦੇ ਆ। ਰਾਵਤੀ ਦੀਆਂ ਤਿੰਨ ਸਰਜਰੀਆਂ ਹੋ ਚੁੱਕੀਆਂ ਸੀ, ਪਰ ਰਾਵਤੀ ਨੂੰ ਹੋਸ਼ ਨਹੀਂ ਆ ਰਿਹਾ ਸੀ, ਕਿਉਂਕਿ ਉਹਦੇ ਪ੍ਰਾਈਵੇਟ ਪਾਰਟ ਤੇ ਉਹਦੇ ਇੰਟਰਨਲ ਔਰਗਨ ਦੇ ਵਿੱਚੋਂ ਇੰਨਾ ਜ਼ਿਆਦਾ ਖੂਨ ਵਹਿ ਗਿਆ ਸੀ ਕਿ ਉਹਨੂੰ ਹੀਲ ਕਰਨਾ ਔਖਾ ਹੋਇਆ ਪਿਆ ਸੀ। ਉਸ ਤੋਂ ਬਾਅਦ ਰਾਸ਼ਟਰਪਤੀ ਤੱਕ ਮਾਮਲਾ ਜਾਂਦਾ ਤੇ ਰਾਸ਼ਟਰਪਤੀ ਡਾਕਟਰ ਨੂੰ ਹਦਾਇਤ ਕਰਦੇ ਆ ਕਿ ਜੇ ਕੁੜੀ ਦੇ ਇਲਾਜ ਲਈ ਆਪਾਂ ਨੂੰ ਫੋਰਨ ਕੰਟਰੀ ਜਾਣਾ ਪਵੇ ਤਾਂ ਤੁਸੀਂ ਘੋਲ ਨਹੀਂ ਕਰਨੀ, ਤੁਸੀਂ ਇੱਥੇ ਹੀ ਕੁੜੀ ਦਾ ਇਲਾਜ ਕਰਨ ਦੀ ਜਿਹੜੀ ਜਿੱਦ ਨਹੀਂ ਕਰਨੀ। ਜਦੋਂ ਡਾਕਟਰਾਂ ਨੂੰ ਇਹ ਲੱਗਿਆ ਕਿ ਇੱਥੇ ਰਾਵਤੀ ਦੀ ਜਿਹੜੀ ਹਾਲਤ ਆ ਉਹ ਠੀਕ ਨਹੀਂ ਹੋ ਰਹੀ, ਤਾਂ ਰਾਵਤੀ ਦੇ ਮਾਪਿਆਂ ਦੀ ਸਹਿਮਤੀ ਨਾਲ ਉਹਨੂੰ ਸਿੰਗਾਪੁਰ ਇਲਾਜ ਲਈ ਲਿਜਾਇਆ ਜਾਂਦਾ। ਸਿੰਗਾਪੁਰ ਇਲਾਜ ਦੇ ਦੌਰਾਨ ਰਾਵਤੀ ਦੀ ਚਾਰ ਦਿਨ ਬਾਅਦ ਮੌਤ ਹੋ ਜਾਂਦੀ ਆ। ਭਾਰਤ ਦੇ ਸਾਰੇ ਲੋਕਾਂ ਵਿੱਚ ਇਸ ਕੇਸ ਪ੍ਰਤੀ ਬਹੁਤ ਗੁੱਸਾ ਸੀ। ਰਾਵਤੀ ਦੇ ਦੋਸ਼ੀ ਭਾਵੇਂ ਫੜੇ ਗਏ ਸੀ, ਪਰ ਫਿਰ ਵੀ ਲੋਕੀ ਕਹਿੰਦੇ ਸੀ ਕਿ ਇਹਨਾਂ ਨੂੰ ਸ਼ਰੇਆਮ ਫਾਂਸੀ ਤੇ ਲਟਕਾ ਦਿੱਤਾ ਜਾਵੇ। ਪਰ ਜਿਹੜਾ ਕਾਨੂੰਨ ਆ, ਭਾਰਤ ਦਾ ਕਾਨੂੰਨ ਆ, ਉਹਨੂੰ ਆਪਾਂ ਅੰਨ੍ਹਾ ਹੀ ਕਹਿ ਸਕਦੇ ਹਾਂ ਕਿ ਦੋਸ਼ੀ ਜਿਹੜਾ ਅੱਖਾਂ ਦੇ ਸਾਹਮਣੇ ਇੰਨੇ ਵੱਡੇ ਗੁਨਾਹ ਕਰਦੇ ਨੇ ਤੇ ਉਹਨਾਂ ਨੂੰ ਸਜ਼ਾ ਹੁੰਦੀ ਆ ਉਮਰ ਕੈਦ ਜਾਂ ਵੀਹ ਸਾਲ। ਉਹਨਾਂ ਨੂੰ ਸਲਾਖਾਂ ਦੇ ਪਿੱਛੇ ਰੱਖਿਆ ਜਾਂਦਾ, ਉਹਨਾਂ ਨੂੰ ਉਹੀ ਰੋਟੀ ਪਾਣੀ ਦਿੱਤਾ ਜਾਂਦਾ, ਉਸੇ ਤਰ੍ਹਾਂ ਉਹ ਜਿਉਂਦੇ ਨੇ। ਪਰ ਉਹ ਇਹ ਅਹਿਸਾਸ ਨਹੀਂ ਕਰ ਸਕਦੇ ਕਿ ਜਿਹੜਾ ਕੰਮ ਉਹਨਾਂ ਨੇ ਕੀਤਾ ਉਹਦੇ ਕਰਕੇ ਕਿਸੇ ਕੁੜੀ ਦੀ ਜ਼ਿੰਦਗੀ, ਕਿਸੇ ਮਾਪਿਆਂ ਦੀ ਜ਼ਿੰਦਗੀ ਇੱਕ ਮਿੰਟ ਦੇ ਵਿੱਚ ਬਰਬਾਦ ਹੋ ਗਈ।
ਰਾਵਤੀ ਦੇ ਮਾਪੇ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਆਗੂ ਆ, ਉਹਨਾਂ ਨੂੰ ਕਹਿੰਦੇ ਆ ਕਿ ਸਾਨੂੰ ਸਾਡੀ ਬੇਟੀ ਲਈ ਇਨਸਾਫ ਚਾਹੀਦਾ। ਮਾਮਲਾ ਕੋਰਟ ਦੇ ਵਿੱਚ ਜਾਂਦਾ, ਛੇ ਦੋਸ਼ੀ ਆ ਜਿਹੜੇ ਪੇਸ਼ ਕੀਤੇ ਜਾਂਦੇ ਆ, ਪਰ ਇੱਕ ਦੋਸ਼ੀ ਨੂੰ ਨਾਬਾਲਗ ਕਹਿ ਕੇ ਸੁਧਾਰ ਘਰ ਦੇ ਵਿੱਚ ਭੇਜ ਦਿੱਤਾ ਜਾਂਦਾ। ਉਸ ਤੋਂ ਬਾਅਦ ਕੇਸ ਆ ਜਿਹੜਾ ਹਾਈ ਸਪੀਡ ਕੋਰਟ ਦੇ ਵਿੱਚ ਚੱਲਦਾ। ਲੋਕ ਕਹਿੰਦੇ ਆ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਪਰ ਕਾਨੂੰਨ ਆਪਣੇ ਅਨੁਸਾਰ ਕੰਮ ਕਰਦਾ। ਲੋਕਾਂ ਦਾ ਰੋਹ ਛੇ ਮਹੀਨੇ ਤੱਕ ਚੱਲਦਾ ਰਿਹਾ, ਇੱਕ ਸਾਲ ਤੱਕ ਚੱਲਦਾ ਰਿਹਾ, ਜਦੋਂ ਤੱਕ ਦੋਸ਼ੀਆਂ ਨੂੰ ਸਜ਼ਾ ਨਹੀਂ ਹੋ ਗਈ। ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਈ ਤੇ ਉਹਨਾਂ ਦੋਸ਼ੀਆਂ ਦੇ ਵਿੱਚੋਂ ਇੱਕ ਨੂੰ ਸੁਧਾਰ ਘਰ ਭੇਜਿਆ ਗਿਆ ਸੀ ਤੇ ਇੱਕ ਦੋਸ਼ੀ ਨੇ ਥਾਣੇ ਦੇ ਵਿੱਚ ਹੀ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਸੀ। ਬਾਕੀ ਚਾਰ ਦੋਸ਼ੀ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਈ। ਫਿਰ ਫਾਂਸੀ ਦੀ ਸਜ਼ਾ ਦੇ ਵਿਰੁੱਧ ਉਹਨਾਂ ਨੇ ਅਪੀਲ ਕੀਤੀ। ਇਸ ਤਰ੍ਹਾਂ ਕਰਦੇ ਕਰਾਉਂਦੇ ਇੱਕ ਡੇਢ ਸਾਲ ਲੰਘ ਗਿਆ। ਭਾਵੇਂ ਕਿ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਹੋਈ, ਪਰ ਉਹਨਾਂ ਨੂੰ ਫਾਂਸੀ ਦਿੱਤੀ ਗਈ ਜਾਂ ਨਹੀਂ, ਇਹਦੇ ਬਾਰੇ ਹਜੇ ਤੱਕ ਕੋਈ ਜਾਣਕਾਰੀ ਨਹੀਂ, ਕਿਉਂਕਿ ਸਾਡੇ ਦੇਸ਼ ਦਾ ਕਾਨੂੰਨ ਹੀ ਇਹੋ ਜਿਹਾ ਕਿ ਫਾਂਸੀ ਦੀ ਸਜ਼ਾ ਤਾਂ ਦੇ ਦਿੰਦਾ, ਪਰ ਫਾਂਸੀ ਹੈ ਜਿਹੜੀ ਉਹ ਨਹੀਂ ਦਿੰਦਾ। ਜਿਸ ਤਰ੍ਹਾਂ ਨਾਲ ਉਹਨਾਂ ਨੇ ਗੁਨਾਹ ਕੀਤਾ ਸੀ, ਜਿਸ ਤਰ੍ਹਾਂ ਨਾਲ ਉਹਨਾਂ ਨੇ ਹੈਵਾਨੀਅਤ ਕੀਤੀ ਸੀ, ਇਹ ਲੱਗਦਾ ਹੁੰਦਾ ਕਦੇ-ਕਦੇ ਕਿ ਜੇ ਇਹੋ ਜਿਹੇ ਰਾਖਸ਼ ਇਨਸਾਨਾਂ ਨੂੰ ਚੌਂਕ ਦੇ ਵਿੱਚ ਖੜ੍ਹਾ ਕੇ ਗੋਲੀ ਮਾਰੀ ਜਾਵੇ ਤਾਂ ਵੀ ਸ਼ਾਇਦ ਉਹਨਾਂ ਦੀ ਸਜ਼ਾ ਘੱਟ ਹੋਵੇਗੀ। ਪਰ ਸਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਗੁਨਾਹ ਜਿਹੜੇ ਲਗਾਤਾਰ ਹੋ ਰਹੇ ਨੇ, ਛੋਟੀਆਂ-ਛੋਟੀਆਂ ਬੱਚੀਆਂ ਨਾਲ ਬਲਾਤਕਾਰ ਹੋ ਰਹੇ ਨੇ, ਕਿਉਂਕਿ ਦੋਸ਼ੀਆਂ ਨੂੰ ਪਤਾ ਹੁੰਦਾ ਕਿ ਸਜ਼ਾ ਜਿਹੜੀ ਉਹ ਜ਼ਿਆਦਾ ਨਹੀਂ ਹੋਣੀ, ਤਸ਼ੱਦਦ ਕੋਈ ਜ਼ਿਆਦਾ ਨਹੀਂ ਹੋਣਾ। ਜੇ ਇਸ ਤਰ੍ਹਾਂ ਦੀ ਕੋਈ ਸਜ਼ਾ ਰੱਖੀ ਜਾਵੇ ਜਿਹਦਾ ਡਰ ਹੀ ਕਿਸੇ ਇਨਸਾਨ ਦੇ ਮਨ ਵਿੱਚ ਇੰਨਾ ਹੋਵੇ ਕਿ ਉਹ ਇਸ ਤਰ੍ਹਾਂ ਦਾ ਗੁਨਾਹ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ। ਇਹ ਘਟਨਾ ਆਲ ਇੰਡੀਆ ਤੇ ਆਲ ਵਰਲਡ ਦੇ ਵਿੱਚ ਬਹੁਤ ਜ਼ਿਆਦਾ ਫੈਲੀ ਸੀ। ਸਾਰੇ ਦੇਸ਼ਾਂ ਦੇ ਵਿੱਚ ਰਾਵਤੀ ਲਈ ਅਰਦਾਸਾਂ ਹੋਈਆਂ ਸੀ, ਕੈਂਡਲ ਮਾਰਚ ਹੋਏ ਸੀ, ਉਹਦੀ ਰੂਹ ਦੀ ਸ਼ਾਂਤੀ ਲਈ ਪਾਠ ਹੋਏ ਸੀ, ਹਵਨ ਹੋਏ ਸੀ, ਪਰ ਜਿਉਂਦੇ ਜੀ ਉਹਨੇ ਜੋ ਝੱਲਿਆ ਉਹ ਸ਼ਾਇਦ ਹੀ ਕੋਈ ਝੱਲ ਸਕੇ। ਉਹ ਇੱਕ ਬਹੁਤ ਦਲੇਰ ਕੁੜੀ ਸੀ, ਆਪਣੇ ਮਾਪਿਆਂ ਦੀ ਬਹੁਤ ਹੋਣਹਾਰ ਕੁੜੀ ਸੀ ਤੇ ਉਹ ਡਾਕਟਰ ਬਣਨਾ ਚਾਹੁੰਦੀ ਸੀ। ਪਰ ਕੋਈ ਇਨਸਾਨ ਕਿਸੇ ਕੁੜੀ ਦੇ ਸੁਪਨੇ ਰੋਲਣ ਵੇਲੇ ਇੱਕ ਵਾਰ ਵੀ ਨਹੀਂ ਸੋਚਦਾ। ਉਹ ਸ਼ਰਾਬ ਅਤੇ ਹਵਸ ਦੇ ਨਸ਼ੇ ਵਿੱਚ ਅੰਨ੍ਹੇ ਹੋਏ ਦੋਸ਼ੀ, ਜਿਨ੍ਹਾਂ ਨੂੰ ਜਿਨ੍ਹਾਂ ਦਾ ਨਾਮ ਲੈਣਾ ਜਾਂ ਜਿਨ੍ਹਾਂ ਦੀ ਗੱਲ ਕਰਨਾ ਵੀ ਸਾਨੂੰ ਗਵਾਰਾ ਨਹੀਂ ਹੁੰਦਾ, ਉਹ ਜੇਲ੍ਹ ਦੇ ਪਿੱਛੇ ਰੋਜ਼ਾਨਾ ਆਪਣੀ ਜ਼ਿੰਦਗੀ ਹੈ ਜਿਹੜੇ ਜੀ ਰਹੇ ਆ, ਪਰ ਉਹ ਕੁੜੀ ਇੱਕ ਹਫ਼ਤੇ ਦੇ ਵਿੱਚ ਆਪਣੀਆਂ ਜਿਹੜੀਆਂ ਤਕਲੀਫਾਂ ਨੂੰ ਝੱਲਦੀ ਹੋਈ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਦੋ ਹਜ਼ਾਰ ਬਾਰਾਂ ਦੇ ਵਿੱਚ ਵਾਪਰੀ ਇਹ ਰੇਪ ਦੀ ਘਟਨਾ ਇੰਡੀਆ ਦੇ ਸਾਰੇ ਰੇਪ ਜਿਹੜੇ ਕੇਸ ਆ ਉਹਨਾਂ ਨਾਲੋਂ ਹੈਵਾਨੀਅਤ ਭਰੀ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ।
ਉਸ ਤੋਂ ਬਾਅਦ ਕਈ ਲੋਕਾਂ ਦੇ ਵਿਚਾਰ ਵੀ ਆਏ, ਅਖਬਾਰਾਂ ਤੇ ਖਬਰਾਂ ਆਈਆਂ ਕਿ ਕੁੜੀ ਨੂੰ ਇਸ ਤਰ੍ਹਾਂ ਅੱਧੀ ਰਾਤ ਨੂੰ ਘਰ ਤੋਂ ਬਾਹਰ ਨਹੀਂ ਨਿਕਲਣਾ ਚਾਹੀਦਾ ਸੀ। ਬਹੁਤੇ ਲੋਕਾਂ ਨੇ ਕੁੜੀ ਤੇ ਸਵਾਲ ਉਠਾਏ, ਪਰ ਸਾਡਾ ਇੰਡੀਆ ਦਾ ਸਿਸਟਮ ਇਹ ਆ ਕਿ ਅਸੀਂ ਜਿਹੜੀ ਗੱਲ ਨੂੰ ਤੂਲ ਦੇਣੀ ਹੁੰਦੀ ਆ, ਉਹਨੂੰ ਨਹੀਂ ਦਿੰਦੇ, ਅਸੀਂ ਉਲਟ ਚੱਲਦੇ ਹਾਂ। ਬਹੁਤੇ ਲੋਕਾਂ ਦਾ ਦਿਮਾਗ ਆ ਇੱਕ ਬਹੁਤ ਹੈਵਾਨੀਅਤ ਭਰੀ ਘਟਨਾ ਨੂੰ ਵੀ ਨੈਗੇਟਿਵਿਟੀ ਨਾਲ ਕਿਵੇਂ ਦੇਖਦਾ, ਦੋਸ਼ੀਆਂ ਦਾ ਜਿਹੜਾ ਉਹ ਪੱਖ ਪੂਰਦਾ ਨਜ਼ਰ ਆਉਂਦਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਜਾਂ ਘਟਨਾ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।